ਬੁਲਟ ਬੁਖਾਰਿਆ 315 ਦੀ 315 ਦੀ ਬੁਲਟ ਆ ਜਿਹੜੀ ਉੱਥੇ ਚੱਲ ਰਹੀ ਉਹਦੇ ਖੋਲ ਆ ਵੇਖੋ ਨਾ ਖੋਲ ਮਿਲਿਆ ਹੈਗਾ ਠੀਕ ਆ ਤੋ ਇਹ ਹੈਗਾ ਵਾ ਔਰ ਮੈਂ ਤੁਹਾਨੂੰ ਦੋਰੇ ਦਿਖਾਦਾ ਲਾਈਵ ਕੱਟਿਆ ਗਿਆ ਸੀਗਾ ਇੱਥੇ ਜਿਹੜੀ ਰਬੜ ਦੀ ਗੋਲੀ ਹੈਗੀ ਆ ਆਹ ਵੇਖੋ ਆਹ ਰਬੜ ਦੀ ਗੋਲੀ ਆ ਦੇਖੋ ਕਿੰਨੀ ਤਕੜੀ ਆ ਇਹ ਚੱਲ ਰਹੀ ਹੈਗੀ ਆ ਇਹ ਚਲਾ ਨਹੀਂ ਸਕਦਾ ਔਰ ਆ ਜਿਹੜਾ ਵਾ ਆ ਕਹਿੰਦੇ ਚਲਾਇਆ ਹੀ ਨਹੀਂ ਜਾ ਸਕਦਾ ਸਿਵਿਲਿਅਨ ਤੇ ਜਿਹੜਾ ਹੰਝੂ ਗੈਂਸ ਵਰਤ ਰਹੇ ਹੈਗੇ। ਤੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਜਿਵੇਂ ਮੈਂ ਮੈਂ ਕਹਿੰਦਾ ਸੀਗਾ ਪਿਛਲੇ ਪਿਛਲਾ ਲਾਈਵ ਜਿਹੜਾ ਕੱਟਤਾ ਵੀ ਇਹ ਕਿਹੋ ਜੀ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਕਿਸਾਨਾਂ ਸਿਆ 315 ਦੇ ਫਾਇਰ ਹੋ ਰਹੇ ਵੱਤ ਤੋਂ ਵੱਧ ਸ਼ੇਅਰ ਕਰੀ ਜਾਇਓ। 315 ਦੇ ਫਾਇਰ ਹੋ ਰਹੇ ਆ ਵੀ ਇੰਨੀ ਤਾਕਤ ਦਾ ਇਸਤੇਮਾਲ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੇ ਤੇ ਅਸੀਂ ਫਿਰ ਵੀ ਕਿ ਐਸੀ ਵੀ ਸਾਡਾ ਦਿੱਲੀ ਜਾਣ ਦਾ ਅੰਕਦਾ ਸਵਾਲ ਨਹੀਂ ਬੈਰੀਕੇਟ ਤੋੜਨ ਦਾ ਅੰਕਦਾ ਸਵਾਲ ਨਹੀਂਗਾ ਸਾਡਾ ਕੰਮ ਹੈ ਪੀਸਫੁਲੀ ਟੰਗਣਾ ਆਪਣਾ ਪ੍ਰਦਰਸ਼ਨ ਕਰਨਾ ਜੇ ਸਰਕਾਰ ਨੇ ਮੰਗਾ ਨਹੀਂ ਮੰਨਣੀਆਂ ਸਾਨੂੰ ਰਾਹ ਖੁੱਲੇ ਦੇਵੇ ਪ੍ਰਦਰਸ਼ਨ ਕਰਨ ਦਾ ਹੱਕ ਦੇਵੇ ਗੱਲ ਮੁੱਕ ਗਈ ਠੀਕ ਹੈ ਤੁਸੀਂ ਮੰਨਣੀ ਨਹੀਂ ਮੰਨਣੀ ਦੂਸਰਾ ਹੈਗਾ ਵੀ ਤੁਸੀਂ ਮੰਗਾ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਹੈਗੇ ਔਰ ਬਹੁਤ ਸਾਰੇ ਜਆ 315 ਦੇ ਫਾਇਰ ਆ ਜਿਹੜੇ ਲਗਾਤਾਰ ਜਾ ਰਹੇ ਔਰ ਮੈਂ ਗੱਲ ਇੱਥੋਂ ਟੁੱਟੀ ਸੀ ਵੀ ਸਾਡੇ ਜਿਹੜੇ ਲੋਕ ਨੇ ਜਨਤਾ નિਹੱਤੀ ਆ નિਹੱਤੀ ਜਨਤਾ ਵਾ ਹੱਥਾਂ 'ਚ ਕੁਝ ਨਹੀਂ ਹੈਗਾ ਫੇਰ ਵੀ ਲਗਭਗ 7-8 ਘੰਟੇ ਜਿਹੜੇ ਉਧਰਲੇ ਬੰਨੇ ਜਿਹੜੇ ਲੱਗਿਆ ਪੁਲਿਸ ਨਹੀਂ ਹੈਗੀ ਭਰਾਓ ਅਰਧ ਸੈਨਿਕ ਫੋਰਸ ਨੇ 111 ਕੰਪਨੀਆਂ 160 ਕੰਪਨੀਆਂ ਅੱਡਾ ਢਵੇਰ ਵਿਆਰਿਆ ਅਰਧ ਸੈਨਿਕ ਫੋਰਸ ਰਿਹਾ ਸੀਆਰਪੀਐਫ ਤੇ ਆਰਪੀਐਫ ਦੀ ਹੁਣ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਹੋ ਰਿਹਾ ਕਿਸਾਨਾਂ ਦੇ ਵਿਰੁੱਧ ਤੁਸੀਂ ਦੇਖੋ ਪੁਲਿਸ ਨਹੀਂ ਹੈਗੀ ਹਰਿਆਣੇ ਦੀ ਕੱਲੀ ਔਰ ਹਰਿਆਣੇ ਨੂੰ ਜਿਵੇਂ ਕਸ਼ਮੀਰ ਦੀ ਵਾਦੀ ਵਿੱਚ ਬਣਾ ਕੇ ਰੱਖਿਆ ਵਾ ਔਰ ਜਿਹੜੇ ਇਹ ਹੋ ਰਿਹਾ ਇਹ ਬਹੁਤ ਜ਼ਬਰ ਤੇ ਜ਼ੁਲਮ ਹੈ ਕੋਈ ਔਰ ਮੈਂ ਕਹਿਆ ਸੀ ਵੀ ਇਹ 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 ਕਾਲਾ ਦਿਹਾੜਾ ਹੈਗਾ ਵਾ ਦੁਨੀਆ ਦੇ ਸਾਹਮਣੇ ਜੋ ਕੁਝ ਇਹ ਕਰ ਰਹੇ ਹੈਗੇ ਆ ਤੋ ਇਸ ਕਰਕੇ ਸਾਡੀ ਬੇਨਤੀ ਆ ਭਰਾਓ ਇਹਨੂੰ ਪੂਰੀ ਦੇਸ਼ ਦੁਨੀਆ ਤੱਕ ਸਾਡੀਆਂ ਗੱਲਾਂ ਨੂੰ ਪੁੱਛੇ ਦੁਨੀਆ ਸਾਰੀ ਦੇਖੇ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਦੇਖਣ ਮਾਨਯੋਗ ਸੁਪਰੀਮ ਕੋਰਟ ਦੇਖੇ ਪੀ ਕੀ ਹੋ ਰਿਹਾ ਹੋਊਗਾ ਕਿਵੇਂ 350 ਦੇ ਫਾਇਰ ਹੋ ਰਹੇ ਹੈਗੇ ਸਾਡੇ ਤੇ ਉੱਤੇ ਤੋਂ ਸਾਡਾ ਇਸ ਜਮਹੂਰੀ ਮੁਲਕ ਦੇ ਵਿੱਚ ਲੋਕਤਾਂਤ੍ਰਿਕ ਤਰੀਕੇ ਨਾਲ ਅੰਦੋਲਨ ਕਰਨ ਦਾ ਕੀ ਅਧਿਕਾਰ ਖੋਹ ਲਿਆ ਸਰਕਾਰ ਨੇ ਅਰ ਜੇ ਇਸ ਵੇਲੇ ਵੀ ਉਹ ਸਾਨੂੰ ਅਧਿਕਾਰ ਨਹੀਂ ਦਿੰਦੀ ਤੇ ਕਦੋਂ ਦਊਗੀ ਅਸੀਂ ਉਹਨਾਂ ਦੇ ਸਾਹਮਣੇ ਮੰਗ ਪੱਤਰ ਰੱਖਿਆ ਸੀ ਦੋ ਵਾਰੀ ਮੀਟਿੰਗਾਂ 'ਚ ਗਏ ਇਹੋ ਜਿਹੇ ਹਾਲਾਤਾਂ 'ਚ ਵੀ ਮੀਟਿੰਗਾਂ 'ਚ ਅਸੀਂ ਗੱਲਬਾਤ ਲਈ ਖੁੱਲਾ ਰਾ ਰੱਖਿਆ ਹੈਗਾ ਵੀ ਤੁਸੀਂ ਗੱਲ ਕਰ ਲਓ ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆਂ ਤੋ ਇਸ ਕਰਕੇ ਭਰਾਓ ਇਹ ਜ਼ੁਲਮ ਹੋ ਰਿਹਾ ਔਰ ਮੈਂ ਹੁਣ ਖਾਸ ਬੇਨਤੀਆਂ ਕਰੂੰਗਾ ਵੀ ਜੜੇ ਜੜੇ ਵੀ ਵੀਰ ਐ ਨੂੰ ਆਉਣ ਤੁਹਾਡੇ ਘਰਾਂ ਚ ਬੋਰੀਆਂ ਹੋਣੀਆਂ ਵਾ ਜਵੇਂ ਹੰਝੂ ਗੈਸ ਮਾਰਦੇ ਆ ਔਰ ਬੋਰੀਆਂ ਲੈ ਕੇ ਆਓ ਸੂਤੀ ਸੂਤੀ ਬੂਤੀ ਬੋਰੀਆਂ ਲੈ ਕੇ ਆਓ ਹਜ਼ਾਰਾਂ ਬੋਰੀਆਂ ਤੁਸੀਂ ਛੁੱਟ ਦੇਣੀਆਂ ਸਾਡੇ ਕੋ ਇੱਥੇ ਹਜ਼ਾਰਾਂ ਬੋਰੀਆਂ ਸੂਤੀ ਲੈ ਆਓ ਪਾਣੀ ਵਾਲੇ ਟੈਂਕਰ ਭੇਜੋ ਲਾਗੇ ਪਟਿਆਲਾ ਜ਼ਿਲ੍ਹਾ ਵਾ ਪਟਿਆਲੇ ਵਾਲਿਓ ਨੇੜੇ ਤੇੜੇ ਵਾਲਿਓ ਸਾਡੇ ਉਹ ਪਰਿਓ ਪੰਜਾਬ ਵਾਲਿਓ ਇਹ ਟੈਂਕਰ ਪਾਣੀ ਪਾਣੀ ਦੀ ਬਹੁਤ ਸਮੱਸਿਆ ਉੱਥੇ ਆ ਰਹੀ ਹੈਗੀ ਆ ਹੋਰ ਤੁਸੀਂ ਸਿਆਣੇ ਜੀ ਸਾਜੋ ਸਮਾਨ ਕੀ ਕੋ ਚਾਹੀਦਾ ਪਾਣੀ ਵਾਲਾ ਪੰਪ ਮੁੱਚ ਪਾਣੀ ਵਾਲਾ ਪੰਪ ਜੇ ਪਾਣੀ ਵਾਲਾ ਕਹਿੰਦੇ ਪੰਪ ਜਦ ਜਦ ਨਾ ਅਸੀਂ ਸਪਰੇਅ ਕਰਦੇ ਆ ਜਦੋਂ ਹੰਝੂ ਗੈਸ ਵੱਜਦੀ ਆ ਅੱਖਾਂ ਨੂੰ ਜਲਨ ਹੁੰਦੀ ਆ ਤੇ ਫਿਰ ਉਹ ਪਾਣੀ ਵਾਲਾ ਪੰਪ ਅੱਖਾਂ ਚ ਵੱਜਦਾ ਇੱਕ ਲੂਨ ਲੂਡ ਹੋਵੇ ਨਾ ਲੂਨ ਜਦੋਂ ਗਲ ਚ ਖਰਾਸ਼ ਜੀ ਹੁੰਦੀ ਆ ਲੂਨ ਚੱਟ ਲਈਏ ਤੋ ਖਰਾਸ਼ ਛੱਟ ਜਾਂਦੀ ਹੈਗੀ ਆ ਤੋ ਸਾਹ ਲੈਣ ਚ ਸਮੱਸਿਆ ਨਹੀਂ ਹੁੰਦੀ ਹੈਗੀ ਬਾਕੀ ਜਿਹੜੇ ਵੀ ਮੈਡੀਕਲ ਪ੍ਰੈਕਟਿਸ਼ੀਅਨ ਨੇ ਸਾਡੇ ਵੀਰਾਂ ਜਿਹੜੇ ਸਾਨੂੰ ਇੱਥੇ ਮੈਡੀਕਲ ਸੇਵਾਵਾਂ ਦੇ ਸਕਦੇ ਨੇ ਮੈਂ ਸਾਰੇ ਮੈਡੀਕਲ ਪ੍ਰੈਕਟਿਸ਼ੀਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ ਜਿਹੜੇ ਸਾਡੇ ਕੈਂਪਾਂ ਜਹਾਰਾਜ ਦੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ ਸ਼ੰਭੂ ਬਾਰਡਰ ਸੰਭੂ ਬਾਗਰ ਤੇ ਖਨੋਰੀ ਬਾਗਰ ਜਿੱਥੇ ਮੋਰਚਾ ਲੱਗਾ ਹੋਇਆ ਉੱਥੇ ਜੋ ਵੀ ਤੁਸੀਂ ਮੈਡੀਕਲ ਦੀਆਂ ਸੇਵਾਵਾਂ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੇ ਸਕਦੇ ਜੇ ਫਰੀ ਉਹ ਤੁਹਾਨੂੰ ਜ਼ਰੂਰ ਦੇਣੀਆਂ ਚਾਹੀਦੀਆਂ ਸਾਡੀ ਅਪੀਲ ਆ ਵੀ ਉਹ ਮੈਡੀਕਲ ਸੇਵਾਵਾਂ ਜ਼ਰੂਰ ਦਿਓ ਇੱਥੇ ਆ ਕੇ ਕਿਸੇ ਕਿਸਮ ਦੀ ਸਮੱਸਿਆ ਵੀ ਸਾਨੂੰ ਨੇਰੇ ਸਵੇਰੇ ਆ ਸਕਦੀ ਆ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵਾ ਉਹਨਾਂ ਕਿਹਾ ਵਾ ਐਮਬੂਲੈਂਸਾਂ ਅਵੇਲੇਬਲ ਰੱਖਿਆ ਜਾਣ ਕਿ ਇਸ ਵੇਲੇ ਤਾਂ ਲਗਭਗ ਜਿਹੜੇ ਪਟਿਆਲੇ ਜਲੇ ਵਿੱਚ ਜ਼ਖਮੀ ਹੋਏ ਉਹਨਾਂ ਦੀ 60 ਦੀ ਗਿਣਤੀ ਹੈਗੀ ਆ ਪਰ ਇੰਨੇ ਨਹੀਂ ਹੈਗੇ ਛੁੱਟਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਇਆ ਗਿਆ ਅਸੀਂ ਫੇਰ ਆਸੀ ਵੀ ਜਾਵਾਂਗੇ ਫੇਰ ਭਰਾਵਾਂ ਨੂੰ ਬੇਨਤੀ ਆ ਜਿਹੜੇ ਮਗਰ ਆ ਸਾਡੇ ਉਹ ਸਿਵਲ ਆ ਪਟਿਆਲੇ ਕੋਈ ਇੱਥੇ ਰਾਜਪੁਰੇ ਸਿਵਲ ਹਸਪਤਾਲ ਚ ਕੋ ਨੇੜੇ ਤੇੜੇ ਉਹ ਜ਼ਰੂਰ ਉਹਨਾਂ ਦਾ ਪਤਾ ਲੈਣ ਜਾਣ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਡੀ ਬੇਨਤੀ ਆ ਵੀ ਉਹ ਨੇੜੇ ਤੇੜੇ ਪਟਿਆਲੇ ਜ਼ਿਲ੍ਹੇ ਜਿਹੜੀ ਉਹਨਾਂ ਨੂੰ ਖਬਰ ਮਿਲਦੀ ਆ ਲੱਗ ਗਿਆ ਆਪਣੀ ਮਤ ਕਰੋ ਤੁਹਾਡੇ ਕਿਸਾਨ ਮਜ਼ਦੂਰ ਭਰਾ ਹੈਗੇ ਆ ਤੋਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਬੇਨਤੀ ਆ ਚਾਹੇ ਡੱਬ ਵਾਲੀ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ ਤੁਸੀਂ ਵੱਧ ਤੋਂ ਵੱਧ ਟਰੈਕਟਰ ਟਾਲੀਆਂ ਲੈ ਕੇ ਇਹਨਾਂ ਥਾਵਾਂ ਤੇ ਪਹੁੰਚੋ ਔਰ ਇਹਨਾਂ ਤਗੜਾ ਹੋ ਕੇ ਇਹ ਮੋਰਚਾ ਹੁਣ ਲੱਗ ਗਿਆ ਵਾ ਅੱਜ ਇਹ ਮੋਰਚਾ ਜਿਵੇਂ ਮੋਦੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਵਾ ਉਹ ਜ਼ਬਰ ਪੂਰੀ ਦੁਨੀਆ ਦੇਖ ਰਹੀ ਆ ਆ 315 ਦੇ ਫਾਇਰ ਪੂਰੀ ਦੁਨੀਆ ਚ ਜਾਣੇ ਆ ਪੀਕੇ ਐਸਐਲਆਰ ਇਹ ਵੀ 300 ਐਸਐਲਆਰ ਦਾ ਫਾਇਰ ਕਰ ਰਹੇ ਫੌਜੀ ਸਭ ਇਹ ਐਸਐਲਆਰ ਦਾ ਫਾਇਰ ਇਹ ਦੋਵੇਂ ਗੰਭੀਰ ਆ ਪੀਐਸਐਲਆਰ ਆਹ ਹਿੰਦੁਸਤਾਨ ਦੀ ਸਭ ਤੋਂ ਵਧੀਆ ਰੌਲ ਹੈਗੀ ਹੈ ਜਿਹੜਾ ਫੈਰ ਇਹ ਇਹ ਕਟ ਕੱਢਿਆ ਗਿਆ। ਤੋਂ ਇਹ ਐਸਐਲਆਰ ਦੇ ਫੈਰ ਪੂਰੀ ਦੁਨੀਆ ਵਿੱਚ ਜਾਣੇ ਆ। ਲਾਈਵ ਚਲਾਉਣ ਤੇ ਜੁੜੇ ਰਹੋ। ਲਾਈਵ ਸਰਕਾਰ ਕੱਟਣ ਦਾ ਜਸ਼ਨ ਕਰੂਗੀ ਸਾਡਾ। ਤੋਂ ਉਹ ਫਿਨਿਸ਼ ਹੋ ਹੋ ਕੇ ਜਾ ਰਿਹਾ ਕੁਝ ਵਿੱਚੋਂ ਫੋਨ ਫੰਡ ਆ ਜਾਂਦੇ ਆ। ਤੋਂ ਇਸ ਕਰਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਹਜ਼ਾਰਾਂ ਲੋਕ ਦੇਖਣ ਐਸਐਲਆਰ ਦੇ ਫੈਰ। ਤੋਂ ਮੈਂ ਬੇਨਤੀ ਕਰਦਾ ਵੀ ਇੱਥੇ ਹਰ ਹਰ ਚੀਜ਼ ਤੁਸੀਂ ਸਿਆਣੇ ਜੇ ਸਮਝਦਾਰ ਜੇ ਇਸ ਕਰਕੇ ਇਹ ਮੋਰਚਾ ਬਣ ਗਿਆ। ਪੂਰੀ ਦੁਨੀਆ ਦੇ মিডিਆ ਤੇ ਮੋਦੀ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਤੇ ਤਾਕਤ ਦੀ ਵਰਤੋਂ ਹੋ ਰਹੀ ਆ ਉਹਦੀ ਨਿੰਦਾ ਹੋ ਰਹੀ ਹੈਗੀ ਆ ਔਰ ਹੋਣੀ ਵੀ ਚਾਹੀਦੀ ਆ ਜਿਵੇਂ ਉਹ ਜ਼ਬਰ ਟਾਰੀ ਹੈਗੀ ਆ ਤੋਂ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਔਰ ਪੰਜਾਬ ਨੂੰ ਸਾਰੇ ਧੜਿਆਂ ਨੂੰ ਛੱਡ ਕੇ ਤੁਸੀਂ ਕਾਲੀ ਬਾਤ ਚ ਦੇ ਕਾਂਗਰਸੀ ਬਾਤ ਚ ਦੇ ਆਮ ਆਦਮੀ ਦੇ ਵਰਕਰ ਬਾਤ ਚ ਦੇ ਤੁਸੀਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਬਣੋ ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ ਨਾ ਕਿ ਸਾਡਾ ਹੋਰ ਕੋ ਕੰਮ ਹੈਗਾ ਤੋਂ ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਰੱਖ ਕੇ ਜਿਹੜੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਨੇ ਜਾਂ ਸਾਡਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰ ਨੇ ਜਾਂ ਐਸਕੇਐਮ ਨਾਨ ਪੋਲਿਟੀਕਲ ਦੇ ਜਿਹੜੇ ਸਾਡੇ ਵਰਕਰ ਨੇ ਉਹ ਵੱਧ ਤੋਂ ਵੱਧ ਇਸੇ ਪਹੁੰਚਣ ਮੈਂ ਹਰਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਰਿਆਣਾ ਅੰਦੋਲਨ ਦਾ ਜੀਨਰ ਹੋਊਗਾ ਹਰਿਆਣਾ ਅੰਦੋਲਨ ਦਾ ਜੀਨਰ ਹੋਊਗਾ ਜੇ ਹਰਿਆਣੇ ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣੇ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ ਆ ਖਾਪ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈਗਾ ਇਸ ਅੰਦੋਲਨ ਦੇ ਵਿੱਚ ਤੋਂ ਖਾਪ ਪੰਚਾਇਤਾਂ ਅੱਗੇ ਆਉਣ ਔਰ ਸਰਕਾਰ ਦੇ ਇਸ ਜ਼ਬਰਦਸਤ ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਵੀ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜ਼ਬਰਟਾ ਰਹੀ ਹੈਗੀ ਆ ਔਰ ਇਹ ਪੱਤਾ ਜਿੰਨੇ ਵੀ ਸਾਡੇ ਹੋਰ ਨਾ ਸੂਬਿਆਂ ਦੇ ਕਿਸਾਨ ਆਗੂ ਨੇ ਕੱਟ ਸਕਦੇ ਨੇ ਜਿਵੇਂ ਸਾਨੂੰ ਕੱਲਿਆਂ ਨੂੰ ਫਗ ਵਾਲਿਆਂ ਨੂੰ ਖਾਲਸਤਾਨ ਦਾ ਟੈਕ ਲਾਉਣ ਦਾ ਯਤਨ ਕੀਤਾ ਜਾ ਰਿਹਾ। ਤੋਂ ਇਸ ਕਰਕੇ ਭਰਾਓ ਇਸ ਅੰਦੋਲਨ ਨੂੰ ਹੁਣ ਡਿੱਗਣ ਨਾ ਦਈਏ। ਇਹ ਅੰਦੋਲਨ ਨੇ ਰਿਜ਼ਲਟ ਕੱਢਣੇ ਹੈਗੇ ਆ ਔਰ ਅਸੀਂ ਰਿਜ਼ਲਟ ਕਢਾਉਣੇ ਹੈਗੇ ਆ। ਅਸੀਂ ਪਹਿਲੋ ਵੀ ਕਿਹਾ ਸੀ ਵੀ ਸਾਡਾ ਇਸ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਬਣਾ ਕੇ ਲਕਸ਼ਣਾ ਲੜਨ ਦਾ ਕੋਈ ਮਨੋਰਥ ਹੈ ਨਹੀਂਗਾ। ਨਾ ਅਸੀਂ ਇਸ ਕਿਸਮ ਦਾ ਕੋਈ ਮਨ ਚ ਰੱਖਦੇ ਹੈਗੇ ਆ। ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ ਇਸ پاک ਪਵਿੱਤਰ ਕਿਸਾਨਾਂ ਮਜ਼ਦੂਰਾਂ ਦੇ ਮੰਚ ਦੀ ਵਰਤੋਂ ਨਹੀਂ ਕਰਦੇਗਾ ਆਪਣੇ ਪੱਧਰ ਤੇ ਉਹ ਕੀ ਸਪੋਰਟ ਕਰਦੇ ਉਹਨਾਂ ਦੀ ਮਰਜ਼ੀ ਹੈ ਹੈਗੀ ਆ ਤੋਂ ਬਾਕੀ ਸਾਰੀ ਸਿਆਸੀ ਪਾਰਟੀਆਂ ਜੜੀਆਂ ਇੱਕ ਦੂਜੇ ਦੇ ਦੂਸ਼ਣबाजी ਕਰਨ ਤੇ ਲੱਗੀਆਂ ਹੋਈਆਂ ਜਿਉਂ ਚੰਦੀਆਂ ਵੀ ਉੱਚ ਕੋਈ ਬੱਚੀ ਹੈਗੀ ਆ ਭਾਵੇਂ ਉਹ ਨੈਸਲ ਤੱਤਾ ਤਵਾ ਜਿਹੜਾ ਤਪਣਾ ਵਾ ਸਿਆਸਤ ਦਾ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਝਾਂ ਦੇਣ ਔਰ ਕੋਈ ਵੀ ਪ੍ਰੋਗਰਾਮ ਪੈਰਲਲ ਅਜਿਹਾ ਨਾ ਰੱਖਣ ਵੀ ਜਿਹੜਾ ਸਾਡੇ ਅੰਦੋਲਨ ਨੂੰ ਛੱਟ ਬਜੇ ਮੈਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਹੂੰਗਾ ਕੋਈ ਵੀ ਪੈਰਲਲ ਪ੍ਰੋਗਰਾਮ ਅਜਿਹਾ ਨਾ ਰੱਖੋ ਜਿਹੜੇ ਕਿਸਾਨਾਂ ਦੇ ਅੰਦੋਲਨ ਨੂੰ ਛੱਟ ਮਾਰਦੇ ਹੋਣ ਤੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਜੜੀ ਜੜੀ ਚੀਜ਼ ਦੀ ਲੋੜ ਹੈਗੀ ਆ ਇੱਥੇ ਬੋਰੀਆਂ ਚਾਹੀਦੀਆਂ ਹੰਝੂ ਗੈਸ ਵੱਡੇ ਪੱਧਰ ਤੇ ਵਰਤਿਆ ਪਾਣੀ ਦੀ ਲੋੜ ਬਹੁਤ ਪੈਂਦੀ ਹੈਗੀ ਆ ਆ ਪੰਪ ਚਾਹੀਦੇ ਆ ਪੰਪ ਸਪਰੇਅ ਵਾਲੇ ਜਿਤਨਾ ਪਾਣੀ ਆ ਲੂਣ ਚਾਹੀਦਾ ਜਿਤਨਾ ਗਲਾ ਤਰ ਹੋ ਸਕੇ ਬਾਕੀ ਤੁਸੀਂ ਸਿਆਣੇ ਜੇ ਵੀ ਸਾਡੀਆਂ ਕੀ ਲੋੜਾਂ ਨੇ ਇੱਥੇ ਲੋਕ ਸਾਰਾ ਕੁ ਲੰਗਰ ਪਾਣੀ ਆਪਣਾ ਲੈ ਕੇ ਆਏ ਨੇ ਪਟਿਆਲੇ ਵਾਲੇ ਬਹੁਤ ਸਾਡੀ ਮਤ ਕਰ ਰਹੇਗੇ ਨੇ ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਪਰਲੇ ਪਾਸਿਓਂ ਉਧਰ ਤਾਂ ਨੈੱਟ ਬੰਦ ਆ ਹਨੂਮਾਨਗੜ੍ਹ ਤਿੰਨ ਜ਼ਿਲ੍ਹਿਆਂ 'ਚ ਵੈਸੇ ਨੈੱਟ ਬੰਦ ਆ ਖਬਰ ਇੱਕ ਦੂਜੇ ਨੂੰ ਜਾਂਦੀ ਨਹੀਂ ਜਦੋਂ ਅਸੀਂ ਜਾਣਦੇ ਆ ਬਾਰਡਰਾਂ ਤੇ ਗੁੱਸਾ ਨਾ ਕਰਿਓ ਉੱਥੇ ਫੋਨ ਲੱਗਦਾ ਹੀ ਨਹੀਂ ਹੈਗਾ ਠੀਕ ਆ ਅਰ ਤੀਸਰੀ ਬੇਨਤੀ ਨੌਜਵਾਨਾਂ ਨੂੰ ਪਰ ਉਹ ਜੇ ਇਸ ਅੰਦੋਲਨ ਨੂੰ ਅਸੀਂ ਪੀਸਫੁਲ ਰੱਖਣ ਚ ਕਾਮਯਾਬ ਹੋ ਗਏ ਔਰ ਜੇ ਅਸੀਂ ਅੰਦੋਲਨ ਲੰਮਾ ਚਲਾ ਗਏ ਤਾਂ ਆਪਾਂ ਸਫਲ ਹੋਵਾਂਗੇ ਸਰਕਾਰ ਚਾਹੁੰਦੀ ਆ ਵੀ ਇਹਨਾਂ ਦੀ ਗੱਡੀ ਡੀਰੇਲ ਹੋ ਜੇ ਔਰ ਔਰ ਇਹਨਾਂ ਦਾ ਕਈਏ ਵੀ ਇਹ ਤਾਂ ਮਾਰ ਤਾਰ ਵਾਲੇ ਬੰਦੇ ਨੇ ਇਹ ਤਾਂ ਐ ਤੋੜ ਫੋੜ ਵਾਲੇ ਬੰਦੇ ਨੇ ਆਪਾਂ ਇਹਨਾਂ ਗੱਲਾਂ ਤੋਂ ਬਚਣਾ ਹੈਗਾ ਔਰ ਬੜੇ ਸੰਜਮ ਨਾਲ ਬੜੇ ਸੱਚਜੇ ਟੰਗਣਾ ਇਸ ਅੰਦੋਲਨ ਨੂੰ ਆਪਾਂ ਚਲਾਉਣਾ ਹੈਗਾ ਵਾ ਤੋ ਮੈਂ ਆਸ ਕਰਦਾ ਤੁਸੀਂ ਪੂਰਾ ਇਸ ਅੰਦੋਲਨ ਦੇ ਵਿੱਚ ਸਾਡਾ ਸਾਥ ਦਿਓਗੇ ਪਿੰਡਾਂ ਦੇ ਪਿੰਡ ਸ਼ੰਭੂ ਖਨੌਰੀ ਡੱਬ ਵਾਲੀ ਨੂੰ ਵਧੋਗੇ ਔਰ ਸਾਡੇ ਜਿਹੜੇ ਲੀਡਰ ਜੋ ਫੈਸਲਾ ਕਰਦੇ ਆ ਉਹਨਾਂ ਦੇ ਫੈਸਲਿਆਂ ਵੱਲ ਵੀ ਧਿਆਨ ਦਿਓਗੇ ਤੁਹਾਨੂੰ ਨਿਰਾਸ਼ ਨਹੀਂ ਹੁੰਦਿਆਂਗੇ ਤੋ ਇਸ ਕਰਕੇ ਬਹੁਤ ਸਰਕਾਰ ਦੀਆਂ ਏਜੰਸੀਆਂ ਯਤਨ ਕਰਨਗੇ ਵਿੱਚ ਸ਼ਰਾਰਤ ਹੋਵੇ ਕੁਝ ਅਜਿਹੇ ਘਟੇ ਜਿਹਦੇ ਨਾਲ ਸਾਡਾ ਦੇਸ਼ ਦੁਨੀਆ ਦੇ ਵਿੱਚ ਨਾ ਬਦਨਾ ਬਈ ਆਪਣੇ ਘੋਲ ਦੀ ਅਸੀਂ ਰਾਖੀ ਵੀ ਕਰਨੀ ਹੈਗੀ ਆ ਤਾਂ ਆਪਣੇ ਘੋਲ ਦੀ ਰਾਖੀ ਕਰਿਓ ਤਗੜੇ ਹੋ ਕੇ ਧੰਨਵਾਦ ਭਰਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ